योगी दत्यानाथ ਜਿਹੜੇ ਕਿ ਸਨਾਤਨ ਧਰਮ ਦੀ ਸੰਪਰਦਾ ਦੇ ਨਾਲ ਅ ਵਿਸ਼ੇਸ਼ ਕਰਕੇ ਜੁੜੇ ਹੋਏ ਨੇ ਤੇ ਇਸ ਗੱਲ ਹੀ ਜਾਣੇ ਜਾਂਦੇ ਨੇ ਤੇ ਉਹ ਇਹ ਗੱਲ ਵੀ ਜਿਹੜੀ ਆ ਦੇਖੀ ਜਾ ਰਹੀ ਆ ਕਿ ਜਦੋਂ ਵੀ ਕਦੇ ਸਿੱਖ ਧਰਮ ਦੇ ਨਾਲ ਸੰਬੰਧਿਤ ਦਿਨ ਤਿਹਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਾਰ ਸਹਿਬਜ਼ਾਦਿਆਂ ਦਾ ਕੋਈ ਦਿਨ ਆਉਂਦਾ ਤਾਂ yogi ਜੀ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਜਿੱਥੇ ਆਪਣੀ ਆਸਥਾ ਦਾ ਪ੍ਰਟਾਵਾ ਕਰਦੇ ਆ ਉਥੇ ਜਿਹੜੇ ਸਿੱਖ ਫਲਸਫੇ ਦਾ ਸਨਮਾਨ ਵੀ ਕਰਦੇ ਨੇ ਅੱਜ ਵੀ ਉਹ ਵਿਸਾਖੀ ਦੇ ਦਿਹਾੜੇ ਤੇ ਆਪਣੇ ਸੂਬੇ ਦੇ ਅੰਦਰ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਜਿਹੜੇ ਆ ਉਹ ਪਹੁੰਚਦੇ ਨੇ ਤੇ ਉਥੇ ਤਕਰੀਰ ਕਰਦੇ ਨੇ ਉਸ ਤਕਰੀਰ ਦੇ ਵਿੱਚ ਬਹੁਤ ਵਿਸ਼ਾਲ ਹਿਰਦੇ ਨਾਲ ਉਹ ਇਸ ਗੱਲ ਦਾ ਖੁਲਾਸਾ ਕਰਦੇ ਨੇ ਤੇ ਸਨਮਾਨ ਕਰਦੇ ਨੇ ਕੀ ਗੁਰੂnabla ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਖਾਲਸੇ ਦੀ ਸਾਜਨਾ ਕੀਤੀ ਪੰਜ ਪਿਆਰੇ ਸਹਿਬਾਨ ਉਹ ਸਾਜੇ ਜਿਹੜੇ ਕੀ ਦੁਨੀਆ ਦੇ ਅੰਦਰ ਇੱਕ ਵਿਲੱਖਣ ਜਿਹੜੀ ਹੈ ਸਿਧਾਂਤ ਦੀ ਸਿਰਜਣਾ ਕਰਦਾ ਉਹਨਾਂ ਨੇ ਲੰਗਰ ਦੀ ਪ੍ਰਥਾ ਦਾ ਸਨਮਾਨ ਵੀ ਕੀਤਾ ਤੇ ਉਹਦੇ ਵਿੱਚ ਇਹ ਜ਼ਿਕਰ ਕੀਤਾ ਕਿ ਇਹ ਪ੍ਰਥਾ ਸਭੇ ਸਾਧੀ ਵਾਲ ਸਦਾਈਨ ਦੀ ਗੱਲ ਕਰਦੀ ਹੈ ਕੋਈ ਧਰਮ ਉੱਚੀ ਜਾਤ ਪਾਤ ਨੂੰ ਖਤਮ ਕਰਦੀ ਹੈ ਬੜੀ ਚੰਗੀ ਗੱਲ ਆ ਭਾਵੇਂ ਕਿ ਜਿਸ ਫਲਸਫੇ ਨਾਲ ਜਿਹੜੇ ਸਨਾਤਨੀ ਮਤ ਨਾਲ ਜੁੜੇ ਹੋਏ ਨੇ ਭਾਵੇਂ ਕਿ ਉਹਦੇ ਵਿੱਚ ਇਸ ਗੱਲ ਦੇ ਨਾਲ ਵੱਡਾ ਕੋਈ ਮੇਲ ਨਹੀਂ ਖਾਂਦਾ ਪਰ ਉਹਨਾਂ ਦੀ ਇਹ ਕਈ ਗੱਲ ਦਾ ਅਸੀਂ ਸਨਮਾਨ ਤੇ ਸਤਿਕਾਰ ਕਰਦੇ ਹਾਂ ਇੱਕ ਹੋਰ ਜਿਹੜੀ ਫਿਕਰਮੰਦੀ ਕੀਤੀ ਆ ਜਿਸ ਗੱਲ ਦੀ ਅੱਜ ਵੀਡੀਓ ਵਿੱਚ ਚਰਚਾ ਕੀ ਪੰਜਾਬ ਦੇ ਅੰਦਰ ਧਰਮ ਪਰਿਵਰਤਨ ਹੋ ਰਿਹਾ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਸ ਦੇਸ਼ ਦੇ ਅੰਦਰ ਧਰਮ ਪਰਿਵਰਤਨ ਦੇ ਬੜੇ ਬੜੇ ਕੇਸ ਆਏ ਬਹੁਤ ਸਾਰੇ ਮਸਲੇ ਆਏ ਵੱਡੀ ਗੱਲ ਆ ਪਰ ਪੰਜਾਬ ਧਰਮ ਪਰिवर्तन ਦੇ ਬਾਰੇ ਦੇ ਵਿੱਚ ਹਮੇਸ਼ਾ ਫਿਕਰਮੰਦ ਆ ਸਿੱਖ ਸਸਤਾਵਾਂ ਫਿਕਰਮੰਦ ਨੇ ਸ੍ਰੀ ਕਾਲ ਤਖਤ ਸਾਹਿਬ ਇਸ ਗੱਲ ਦੀ ਫਿਕਰਮੰਦ ਆ ਇਹ ਗੱਲ ਵੀ ਜਾਣੀ ਜਾਂਦੀ ਆ ਕਿ ਧਰਮ ਪਰिवर्तन ਦੇ ਮਾਮਲੇ 'ਚ ਔਰੰਗਜ਼ੇਬ ਦੇ ਉਸ ਜ਼ਾਲਮਾਨਾ ਰਵੱਈਏ ਦੇ ਖਿਲਾਫ ਜਦੋਂ ਕਸ਼ਮੀਰੀ ਪੰਡਤ ਆਏ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਹਰ ਅਵਸਥਾ 'ਚ ਆਪਣੇ ਪਿਤਾ ਜੀ ਨੂੰ ਕਿਹਾ ਕਿ ਜੇ ਇਹਨਾਂ ਦੀ ਗਵਾਹ ਫੜ ਸਕਦਾ ਹੈ ਤੇ ਗੁਰਨਾਨਕ ਦਾ ਦਰਬਾਰ ਫੜ ਸਕਦਾ ਦੁਨੀਆ ਦੇ ਵਿੱਚ ਵਿਲੱਖਣ ਸ਼ਹਾਦਤ ਜਿਹੜੀ ਹੈ ਧਰਮ ਪਰਿਵਰਤਨ ਦੇ ਖਿਲਾਫ ਹੋਈ ਕਿਉਂਕਿ ਸਿੱਖ ਈਸ਼ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ ਸੋ ਅੱਜ ਜਿਹੜੀ ਗੱਲ ਇਹ ਕਰ ਰਹੇ ਨੇ ਜੋਗੀ ਜੀ ਬਿਲਕੁਲ ਠੀਕ ਆ ਅਸੀਂ ਤੁਹਾਡੀ ਫਿਕਰਮੰਦੀ ਦਾ ਸਤਿਕਾਰ ਕਰਦੇ ਆ ਪਰ ਇਹਦੇ ਵਿੱਚ ਸਰਕਾਰਾਂ ਦਾ ਵੀ ਵੱਡਾ ਰੋਲ ਆ ਜਾਂ ਉਹਨਾਂ ਦੀ ਗੈਰ ਜ਼ਿੰਮੇਵਾਰੀ ਦੀ ਗੱਲ ਹੈ ਜਿਹਨੂੰ ਸਾਨੂੰ ਸੋਚਣੀ ਪਵੇਗੀ ਜਿਹੜਾ ਧਰਮ ਪਰਿਵਰਤਨ ਹੈ ਸਰਕਾਰੀ ਅੰਕੜਿਆਂ ਵਿੱਚ ਉਸ ਨੂੰ ਦਰਜ ਕਿਉਂ ਨਹੀਂ ਕੀਤਾ ਜਾਂਦਾ ਆਰਥਿਕ ਤੌਰ ਤੇ ਸ਼ੋਸ਼ਣ ਕੀਤਾ ਜਾਂਦਾ ਲੋਕਾਂ ਨੂੰ ਲਲਾਇਆ ਜਾਂਦਾ ਇਹਨਾਂ ਦੇ ਠੱਲ ਕਿਉਂ ਨਹੀਂ ਪਾਈ ਜਾਂਦੀ ਕਈ ਤਰ੍ਹਾਂ ਦੇ ਜਿਹੜੇ ਜਿਹੜੀਆਂ ਸੰਸਥਾਵਾਂ ਨੇ ਪੈਂਟੇਕੋਸਟਲ ਕੋਸਟਲ ਜਿਹੜਾ ਚਰਚਾ ਉਹਦੀ ਫੰਡਿੰਗ ਦਾ ਮਸਲਾ ਵਾ ਤੇ ਇਹ ਗੱਲਾਂ ਜਿਹੜੀਆਂ ਸਾਨੂੰ ਦੇਖਣੀਆਂ ਚਾਹੀਦੀਆਂ ਤੇ ਜਿਹੜੀ ਸੱਸਾ ਸਿੱਖਾਂ ਦੀ ਸੰਸਥਾ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਾਨਵਤਾ ਦੇ ਭਲੇ ਦੀ ਗੱਲ ਕਰਨੀ ਹੈ ਸਿੱਖਾਂ ਦੇ ਸੁਧਾਰ ਦਾ ਪ੍ਰਚਾਰ ਕਰਨਾ ਉਸ ਨੂੰ ਤੋੜਿਆ ਜਾ ਰਿਹਾ ਉਸ ਨੂੰ ਕਮਜ਼ੋਰ ਕੀਤਾ ਜਾ ਰਿਹਾ ਬੜੇ ਸਾਜ਼ਿਸ਼ੀ ਢੰਗ ਨਾਲ ਸਿੱਖਾਂ ਦੇ ਜਿਹੜੇ ਅਸਾਮੀ ਤੱਕ ਸਾਬਾ ਨੇ ਹਯੂਨ ਸਾਹਿਬ, ਪੜਨਾ ਸਾਹਿਬ, ਦਿੱਲੀ ਕਮੇਟੀ, ਹਰਿਆਣਾ ਕਮੇਟੀ ਬਣ ਗਈ। ਸ਼ਰੋਣੀ ਕਮੇਟੀ ਨੂੰ ਤੋੜਿਆ ਜਾ ਰਿਹਾ। ਇਹਦੇ ਪਿੱਛੇ ਇੱਕ ਬੜੀ ਵੱਡੀ ਸਾਜ਼ਿਸ਼ ਕੰਮ ਕਰ ਰਹੀ ਹੈ। ਸੋ ਜਿਹੜੀ ਫਿਕਰਮੰਦੀ ਜੋਗੀ ਜੀ ਤੁਸੀਂ ਕੀਤੀ ਆ ਉਹਦਾ ਅਸੀਂ ਤੁਹਾਨੂੰ ਵਿਸ਼ਵਾਸ ਦੋਨੇ ਆ ਕਿ ਸਿੱਖ ਇਸ ਗੱਲ ਨਹੀਂ ਬਹੁਤ ਫਿਕਰਮੰਦ ਨੇ। ਤੁਹਾਡੀ ਇਹ ਫਿਕਰਮੰਦੀ ਦਾ ਸਤਿਕਾਰ ਕਰਦੇ ਆ ਪਰ ਵੱਡੇ ਦਿਲ ਤੇ ਫਰਾਗ ਦੇ ਨਾਲ ਜਿਹੜੇ ਗੁਰਦੁਆਰਾ ਸਾਹਿਬਾਂ ਤੇ ਇਹ ਜਿਹੜੀਆਂ ਸਰਕਾਰਾਂ ਦੀ ਸਾਜ਼ਿਸ਼ ਨਾਲ ਕਬਜ਼ੇ ਹੋਏ ਨੇ ਚਾਹੇ ਤੁਹਾਡੇ ਯੂਪੀ ਦੇ ਅੰਦਰ ਜਿਹੜਾ ਗੁਰਦੁਆਰਾ ਜਾਨਬੋਦਰੀ ਸਾਹਿਬ ਮੰਗੂ ਮੱਠ ਸਾਹਿਬ ਕਿਰਾ ਡਾਂਗਮਾਰ ਸਾਹਿਬ ਇਹਨਾਂ ਗੁਰਦੁਆਰਿਆਂ ਲਈ ਤੁਸੀਂ ਜੂਰ ਆਵਾਜ਼ ਬੁਲੰਦ ਕਰੋ ਤੁਹਾਡੀ ਧਰਮ ਪ੍ਰਤੀ ਆਸਥਾ ਦੇ ਮੱਦੇ ਨਜ਼ਰ ਸਿੱਖੀ ਦੇ ਫਲਸਫੇ ਦੇ ਲਈ ਤੁਹਾਡੇ ਮੰਦੇ ਅੰਦਰ ਇਹ ਜਿਹੜੇ ਵਰਵਲੇ ਨੇ ਇਹਨਾਂ ਦੇ ਮੱਦੇ ਨਜ਼ਰ ਤੁਹਾਡੇ ਤੋਂ ਅਸੀਂ ਆਸ ਕਰਦੇ ਹਾਂ ਕਿ ਸਿੱਖ ਸੰਸਥਾਵਾਂ ਦੇ ਖਿਲਾਫ ਜਿਹੜੀ ਸਾਜ਼ਿਸ਼ ਦਿੱਲੀ ਚ ਬੈਠ ਕੇ ਹੋ ਰਹੀ ਆ ਉਸ ਨੂੰ ਠੱਲ ਪਾਉਣ ਲਈ ਗੁਰਦੁਆਰਾ ਸਾਹਿਬ ਦੇ ਜਿਹੜੇ ਸੇਵਾ ਸੁਭਾਲ ਆ ਜਿਹੜੇ ਕਬਜ਼ੇ ਚ ਲਏ ਗਏ ਨੇ ਸਰਕਾਰਾ ਵੱਲੋਂ ਉਹਨਾਂ ਨੂੰ ਵਾਪਸ ਲੋਣ ਲਈ ਤੁਸੀਂ ਜ਼ਰੂਰ ਹਾਜ਼ਰ ਨਾਰਾ ਮਾਰੋਗੇ ਪਾਰਟੀ ਬਦਰ ਤੋਂ ਉਪਰੋਂ